ਵਿਰੋਧੀ ਪਾਰਟੀਆਂ ਕਹਿੰਦੀਆਂ ਸੀਗੀਆਂ ਤੁਸੀਂ ਆਮ ਆਦਮੀ ਪਾਰਟੀ ਕਿਸੇ ਚੇਅਰਮੈਨੀਆਂ ਦੇ ਲਾਲਚ ਕਰਕੇ ਜੁਆਇਨ ਕੀਤੀ ਸੀ ਤੁਸੀਂ, ਵੀ ਹੁਣ ਉਹ ਨਹੀਂ ਮਿਲੀ ਤਾਂ ਤੁਸੀਂ ਵਾਪਸ ਕਾਂਗਰਸ 'ਚ ਆ ਗਏ।
ਸੋ ਕਿਹਨਾਂ ਨੇ ਕਹੀ ਇਹ ਗੱਲ?
ਦੂਜੀਆਂ ਪਾਰਟੀਆਂ ਦੇ ਵਿਰੁੱਧ ਜਿਹੜੇ ਨੇ,
ਦੂਜੀਆਂ ਪਾਰਟੀਆਂ 'ਚੋਂ ਕਿਸੇ ਨੇ ਤਾਂ ਕਹੀ ਹੋਣੀ ਆ ਨਾ ਕਿਸੇ।
ਜਿੱਦਾਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਤੇ ਭਾਜਪਾ ਵੀ ਕਹਿ ਰਹੀ ਹੈ ਕਿ ਚੇਅਰਮੈਨੀਆਂ ਦੇ ਲਾਲਚ ਦੇ ਵਿੱਚ ਗਏ।
ਬਾਈ ਜੀ ਇੱਕ ਗੱਲ ਦੱਸਾਂ, ਪਹਿਲਾਂ ਤਾਂ ਗਨਮੈਨਾਂ ਦਾ ਲਾਲਚ ਕਹਿੰਦੇ ਹੁੰਦੇ ਸੀ, ਅੱਜ ਗਨਮੈਨ ਛੱਡ ਕੇ ਆਏ ਆ ਉਹਨਾਂ ਦੇ। ਗੱਲ ਕਹੀ ਰਹੀ ਗੱਲ ਚੇਅਰ,
ਜਦੋਂ ਕਿਉਂਕਿ ਭਾਜਪਾ 'ਚ ਗਏ ਸੀ ਉਦੋਂ ਗਨਮੈਨਾਂ ਦੀ ਗੱਲ ਆਈ ਸੀ।
ਠੀਕ ਹੈ ਜੀ, ਗਨਮੈਨ ਉਹਨਾਂ ਦੇ ਛੱਡੇ। ਅੱਜ ਤਾਂ ਮੈਂ ਮੌਜੂਦਾ ਸਰਕਾਰ 'ਚ ਸੀ, ਇਹਨਾਂ ਦੇ ਗਨਮੈਨ ਛੱਡ ਕੇ ਆਇਆ, ਅੱਜ ਤਾਂ ਉਹ ਗੱਲ ਨਹੀਂ ਨਾ ਧੋਤੀ ਗਈ ਨਾ। ਰਹੀ ਗੱਲ ਇਹਨਾਂ ਦੀ ਵੀ ਚੇਅਰਮੈਨੀ ਦੀ, ਮੈਂ ਉਹ ਬੰਦਾ ਨਾ ਮੈਂ ਜ਼ਿੰਦਗੀ ਦੇ ਵਿੱਚ ਰਾਜਨੀਤੀ ਲਈ ਝੂਠ ਵੇਚ ਕੇ ਆਪਣੇ ਬੱਚਿਆਂ ਲਈ, ਪਰਿਵਾਰ ਲਈ ਪਾਪ ਇਕੱਠੇ ਕੀਤੇ, ਨਾ ਮੈਂ ਕਰਨੇ ਆ।
2022 ਚ ਇੱਥੋਂ ਚੋਣਾਂ ਲੜੀਆਂ ਸੀ ਹਲਕਾ ਆਤਮਨਗਰ ਚੋਂ, ਫਿਰ ਛੱਡ ਕੇ ਚਲੇ ਗਏ ਤੁਸੀਂ, ਹੁਣ ਵਾਪਸ ਇੱਥੇ ਆਏ ਹੋ। ਕਿਹੜੇ ਕਾਰਨਾਂ ਤੇ ਛੱਡੀਆਂ ਸੀ ਤੇ ਕਿਹੜੇ ਕਾਰਨ ਬਣੇ ਵਾਪਸ ਆਉਣ ਦੇ?
ਜੇ ਇਹ ਫੈਸਲਾ ਲਿਆ, ਇਹ ਲੋਕ ਹਿੱਤਾਂ ਨੂੰ ਦੇਖ ਕੇ ਲਿਆ, ਕੋਈ ਕੜਵਲ ਨੇ ਕੋਈ ਆਪਣਾ ਫਾਇਦਾ ਦੇਖ ਕੇ ਨਹੀਂ ਲਿਆ। ਸਰਕਾਰਾਂ ਦੇ ਵਿੱਚੋਂ ਕੋਈ ਆਉਂਦਾ ਬੰਦਾ ਤੁਸੀਂ ਸ਼ਾਇਦ ਕਦੇ ਦੇਖਿਆ ਨਹੀਂ ਹੋਣਾ, ਮੈਂ ਸਰਕਾਰ ਚੋਂ ਆਇਆ।
ਵਿਰੋਧੀ ਸਵਾਲ ਚੱਕ ਰਹੇ ਨੇ, ਜਦੋਂ ਲੋਕ ਸਭਾ ਦੇ ਵਿੱਚ ਰਾਜੇ ਵੜਿੰਗ ਨੂੰ ਤੁਹਾਡੀ ਲੋੜ ਸੀਗੀ, ਤੁਸੀਂ ਉਦੋਂ ਬਿੱਟੂ ਜੀ ਦਾ ਸਾਥ ਦਿੱਤਾ, ਭਾਜਪਾ ਦੇ ਵਿੱਚ ਚਲੇ ਗਏ, ਉਦੋਂ ਕਿਉਂ ਸਾਥ ਛੱਡਿਆ?
ਮੈਂ ਜਦੋਂ ਇਹਨਾਂ ਨੂੰ ਟਿਕਟ ਮਿਲੀ ਹੈ ਨਾ, ਉਦੋਂ ਪਹਿਲਾਂ ਹੀ ਛੱਡ ਕੇ ਜਾ ਚੁੱਕਿਆ ਸੀ।
ਕਿ ਰਾਜਾ ਵੜਿੰਗ ਨੇ ਸਾਫ਼ ਕਹਿ ਦਿੱਤਾ ਕਿ ਮੈਨੂੰ ਨਹੀਂ ਪਤਾ ਸੀਗਾ ਵੀ ਸ਼ਾਮਲ ਹੋ ਰਹੇ।
ਇਹ ਤਾਂ ਹੈ ਨਹੀਂ ਵੀ ਕਿਸੇ ਇੱਕ ਬੰਦੇ ਨੇ ਮੈਨੂੰ ਜੁਆਇਨ ਕਰਾਤਾ, ਤੇ ਜੇ ਉੱਤੋਂ ਕੋਈ ਉਹਨਾਂ ਨੂੰ ਪਰਮਿਸ਼ਨ ਮਿਲੀ ਤਾਂ ਜੁਆਇਨਿੰਗ ਹੁੰਦੀ ਆ, ਇੱਦਾਂ ਜੁਆਇਨਿੰਗ ਨਹੀਂ ਹੁੰਦੀ।
ਪਰ ਤੁਹਾਡੀ ਜੁਆਇਨਿੰਗ ਤੋਂ ਲੈ ਕੇ ਜਿਹੜੇ ਤੁਹਾਡੇ ਪੁਰਾਣੇ ਸਾਥੀ ਨੇ ਉਹਨਾਂ ਦੇ ਵਿੱਚ ਥੋੜੀ ਜਿਹੀ ਉਹ ਹੋ ਗਈ ਹੈ ਵੀ ਇਹ ਕੜਵਲ ਸਾਹਿਬ ਕਿਉਂ ਆਏ ਨੇ ਹੁਣ।
ਇਹ ਤੁਹਾਨੂੰ ਲੱਗਿਆ, ਮੈਨੂੰ ਤਾਂ ਲੱਗਿਆ ਨਹੀਂ ਕਿਤੇ।
ਪਰ ਜਿਵੇਂ ਦੀ ਉਹਨਾਂ ਨੇ ਬਿਆਨ ਦਿੱਤੇ ਤਾਂ ਸਾਫ਼ ਹੀ ਹੁੰਦਾ ਨਾ, ਦਿਖਦਾ ਕਿ ਵੀ ਉਹ ਖੁਸ਼ ਨਹੀਂ ਹੈਗੇ ਤੁਹਾਡੇ ਪਾਰਟੀ ਜੁਆਇਨ ਕਰਨ ਤੋਂ।
ਅਸਲ 'ਚ ਨਾ ਉਹ ਪ੍ਰੋਟੋਕੋਲ ਵਾਲੇ ਸਿਸਟਮ 'ਚ ਆ ਗਏ, ਹੁਣ ਕਾਨੂੰਨ ਵਾਲੇ ਸਿਸਟਮ 'ਚ ਆ ਗਏ, ਸਿਸਟਮ ਤੋੜਨੇ ਬੰਦ ਕਰਤੇ, ਇਸ ਕਰਕੇ ਉਹਨਾਂ ਨੂੰ ਚੰਗਾ ਨਹੀਂ ਲੱਗਿਆ ਹੁਣ।
ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦੇ ਕਰਕੇ ਮਾਹੌਲ ਪੂਰਾ ਭਖਿਆ ਹੋਇਆ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਜਿਹੜੇ ਨੇ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਨੋਮੀਨੇਸ਼ਨਸ ਦੀ ਤਰੀਕ ਜਿਹੜੀ ਆ ਉਹ ਹੁਣ ਲੰਘ ਚੁੱਕੀ ਆ। ਅੱਜ ਦੇ ਦਿਨ ਜਿਹੜੇ ਆ ਉਹ ਕਾਗਜ਼ਾਂ ਦੀ ਜਾਂਚ ਪੜਤਾਲ ਜਿਹੜੀ ਹੋਏਗੀ ਤੇ ਕੱਲ ਤੱਕ ਜੇ ਕਿਸੇ ਨੇ ਆਪਣਾ ਕਾਗਜ਼ ਵਾਪਸ ਲੈਣਾ ਤਾਂ ਉਹ ਲੈ ਸਕਦਾ। ਤਾਂ ਸਿਆਸੀ ਉਥਲ-ਪਥਲ ਜਿਹੜੀ ਹੈ ਚੋਣਾਂ ਦੇ ਦੌਰਾਨ ਉਹ ਜ਼ਰੂਰ ਹੁੰਦੀ ਹੈ, ਪਰ ਲੁਧਿਆਣਾ ਦੇ ਵਿੱਚ ਜਿਮਨੀ ਚੋਣਾਂ ਦੇ ਵਿੱਚ ਇੱਕ ਮੁੱਦਾ ਬਣਿਆ ਹੋਇਆ ਕਿ ਕਮਲਜੀਤ ਸਿੰਘ ਕੜਵਲ ਜੋ ਪਹਿਲਾਂ ਆਮ ਆਦਮੀ ਪਾਰਟੀ ਸੀਗੇ ਉਹ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ, ਜਿਸ ਤੋਂ ਬਾਅਦ ਕਈ ਵਿਰੋਧੀ ਸੁਰਾਂ ਵੀ ਉੱਠੀਆਂ ਤੇ ਕਈ ਦੂਸਰੀਆਂ ਸੁਰਾਂ ਵੀ ਉੱਠੀਆਂ। ਤਾਂ ਸਾਡੇ ਨਾਲ ਕਮਲਜੀਤ ਸਿੰਘ ਕੜਵਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੜਵਲ ਸਾਹਿਬ, ਕਾਂਗਰਸ ਦੇ ਵਿੱਚ ਘਰ ਵਾਪਸੀ ਹੋਈ ਹੈ, 2022 ਚ ਇੱਥੋਂ ਚੋਣਾਂ ਲੜੀਆਂ ਸੀ ਹਲਕਾ ਆਤਮਨਗਰ ਚੋਂ, ਫਿਰ ਛੱਡ ਕੇ ਚਲੇ ਗਏ ਤੁਸੀਂ, ਹੁਣ ਵਾਪਸ ਇੱਥੇ ਆਏ ਹੋ। ਕਿਹੜੇ ਕਾਰਨਾਂ ਤੇ ਛੱਡੀਆਂ ਸੀ ਤੇ ਕਿਹੜੇ ਕਾਰਨ ਬਣੇ ਵਾਪਸ ਆਉਣ ਦੇ?
ਸੋ ਜਿਹੜੇ ਉਸ ਸਮੇਂ ਦੇ ਸਮੀਕਰਨ ਸੀ, ਉਹਨਾਂ ਦੇ ਵਿੱਚ ਜੇ ਕੋਈ ਕਮੀਆਂ ਸੀ, ਉਹ ਕਮੀਆਂ ਹੁਣ ਠੀਕ ਹੋਈਆਂ, ਦਰੁਸਤ ਹੋਈਆਂ ਲੱਗੀਆਂ, ਤਾਂ ਜਿਹੜਾ ਵਾਪਸੀ ਦਾ ਸੀ ਫੈਸਲਾ ਲਿਆ।
ਜੀ,
ਸੋ ਜੇ ਇਹ ਫੈਸਲਾ ਲਿਆ, ਇਹ ਲੋਕ ਹਿੱਤਾਂ ਨੂੰ ਦੇਖ ਕੇ ਲਿਆ, ਕੋਈ ਕੜਵਲ ਨੇ ਕੋਈ ਆਪਣਾ ਫਾਇਦਾ ਦੇਖ ਕੇ ਨਹੀਂ ਲਿਆ। ਸਰਕਾਰਾਂ ਦੇ ਵਿੱਚੋਂ ਕੋਈ ਆਉਂਦਾ ਬੰਦਾ ਤੁਸੀਂ ਸ਼ਾਇਦ ਕਦੇ ਦੇਖਿਆ ਨਹੀਂ ਹੋਣਾ। ਮੈਂ ਸਰਕਾਰ ਚੋਂ ਆਇਆ ਤੇ ਸਰਕਾਰ ਚੋਂ ਆਉਣਾ ਤੇ ਕਿਸੇ ਬੰਦੇ ਲਈ ਆਉਣਾ ਤੇ ਕਿਸੇ ਪਾਰਟੀ ਲਈ ਆਉਣਾ ਬੜੀ ਵੱਡੀ ਗੱਲ ਹੋ ਜਾਂਦੀ ਆ। ਜੇ ਮੈਂ ਅੱਜ ਆਇਆ, ਕਾਂਗਰਸ ਪਾਰਟੀ ਲਈ ਆਇਆ, ਆਸ਼ੂ ਵੀਰ ਲਈ ਆਇਆ, ਸਰਕਾਰ Punjab ਦੇ ਵਿੱਚ ਇਹ ਵੀ ਦੇਖ ਲਈ, ਉਹਨਾਂ ਨੂੰ ਵੀ ਦੇਖਿਆ, ਬੜਾ ਫਰਕ ਹੋਣ ਕਰਕੇ ਸਮਝਿਆ ਕਿ ਬਿਹਤਰ ਸੇਵਾ ਉੱਥੇ ਹੀ ਹੋ ਸਕਦੀ ਹੈ।
ਵਿਰੋਧੀ ਸਵਾਲ ਚੱਕ ਰਹੇ ਨੇ, ਜਦੋਂ ਲੋਕ ਸਭਾ ਦੇ ਵਿੱਚ ਰਾਜੇ ਵੜਿੰਗ ਨੂੰ ਤੁਹਾਡੀ ਲੋੜ ਸੀਗੀ, ਤੁਸੀਂ ਉਦੋਂ ਬਿੱਟੂ ਜੀ ਦਾ ਸਾਥ ਦਿੱਤਾ, ਭਾਜਪਾ ਦੇ ਵਿੱਚ ਚਲੇ ਗਏ, ਉਦੋਂ ਕਿਉਂ ਸਾਥ ਛੱਡਿਆ?
ਮੈਂ ਜਦੋਂ ਇਹਨਾਂ ਨੂੰ ਟਿਕਟ ਮਿਲੀ ਹੈ ਨਾ, ਉਦੋਂ ਪਹਿਲਾਂ ਹੀ ਛੱਡ ਕੇ ਜਾ ਚੁੱਕਿਆ ਸੀ। ਜੇ ਇਹਨਾਂ ਦੇ ਟਿਕਟ ਮਿਲੀ ਤੇ ਮੈਂ ਗਿਆ ਹੁੰਦਾ ਨਾ, ਫਿਰ ਕੋਈ ਗਿਲਾ ਕੀਤਾ ਜਾਂ ਕਰਨਾ ਕਿਸੇ ਦਾ ਵੀ ਜਾਇਜ਼ ਸੀ। ਮੈਂ ਤਾਂ ਉਸ ਤੋਂ ਪਹਿਲਾਂ ਚਲੇ ਗਿਆ ਸੀ ਤੇ ਇਸ ਕਰਕੇ ਜਿੱਥੇ ਫਿਰ ਮੈਂ ਸੀ, ਮੈਂ ਤਾਂ ਉੱਥੇ ਹੀ ਫਿਰ ਕੰਮ ਕਰਨਾ ਪੈਣਾ ਸੀ। ਇਹ ਤਾਂ ਹੈ ਨਹੀਂ ਵੀ ਆਪਾਂ ਜਿੱਥੇ ਹੋਈਏ ਆਪਾਂ ਦੂਜੇ ਪਾਸੇ ਮਦਦ ਕਰੀਏ, ਇਹ ਫਿਰ ਚੰਗਾ ਨਹੀਂ ਨਾ ਲੱਗਦਾ, ਤੇ ਇਸ ਕਰਕੇ ਮੈਂ ਉੱਥੇ ਕੰਮ ਕੀਤਾ।
ਤੁਸੀਂ ਕਾਂਗਰਸ 'ਚ ਜਾਣਾ ਆਪੇ ਸੋਚਿਆ ਕਿ ਭਾਰਤ ਭੂਸ਼ਣ ਆਸ਼ੂ ਨੇ ਤੁਹਾਨੂੰ ਸੱਦਿਆ ਸੀ, ਬੁਲਾਇਆ ਸੀ, ਕੋਈ ਗੱਲਬਾਤ ਹੋਈ ਸੀ, ਕਿਸ ਤਰ੍ਹਾਂ ਇਹ ਸਮੀਕਰਨ ਬਣੇ?
ਸੋ ਮੈਂ ਉਹਨਾਂ ਚੀਜ਼ਾਂ 'ਚ ਹੁਣ ਪੈਣਾ ਨਹੀਂ ਚਾਹੁੰਦਾ, ਆਪਾਂ ਉਸਾਰੂ ਗੱਲ ਦੇ ਵਾਲੇ ਪਾਸੇ ਹੀ ਚੱਲੀਏ। ਮੈਂ ਪਿਛਲੀਆਂ ਗੱਲਾਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਕੀ ਹੋਇਆ, ਕਿਵੇਂ ਹੋਇਆ, ਪਰ ਮੈਂ ਇਹ ਚਾਹੁੰਦਾ ਵੀ ਅੱਗੇ ਵਧੀਆ ਹੋਵੇ, ਉਹ ਸੋਚ ਰੱਖ ਕੇ ਅਸੀਂ ਇਹ ਫੈਸਲਾ ਲਿਆ, ਹੋਰ ਕੋਈ ਐਸੀ ਗੱਲ ਨਹੀਂ।
ਕੜਵਲ ਸਾਹਿਬ, ਜਿੱਦਾਂ ਹੀ ਤੁਹਾਡੀ ਜੁਆਇਨਿੰਗ ਹੁੰਦੀ ਹੈ, ਨਾਲ ਹੀ ਉੱਧਰੋਂ ਤੁਹਾਡੇ ਪੁਰਾਣੇ ਸਾਥੀ ਬੈਂਸ ਸਾਹਿਬ ਕਹਿੰਦੇ ਨੇ ਕਿ ਪ੍ਰੋਟੋਕਾਲ ਫੋਲੋ ਨਹੀਂ ਹੋਇਆ। 8 ਪਾਰਟੀਆਂ ਤੁਸੀਂ ਕਹਿੰਦੇ ਪਹਿਲਾਂ ਬਦਲ ਚੁੱਕੇ ਹੋ, ਕਿਹਦੀ ਮਨਜ਼ੂਰੀ ਦੇ ਨਾਲ ਤੁਸੀਂ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਤੇ ਕਿਹਦੀ ਮਨਜ਼ੂਰੀ ਨਾਲ ਸ਼ਾਮਲ ਕਰਾਇਆ ਗਿਆ? ਪ੍ਰਧਾਨ ਨੂੰ ਹੀ ਨਹੀਂ ਪਤਾ ਕਿ ਤੁਸੀਂ ਸ਼ਾਮਲ ਹੋ ਰਹੇ ਹੋ।
ਪਹਿਲੀ ਗੱਲ ਤਾਂ ਮੈਂ ਤਾਂ 8 ਪਾਰਟੀਆਂ ਵਾਲੀ ਗੱਲ ਸੁਣੀ ਨਹੀਂ, ਤੁਸੀਂ ਸੁਣੀ ਹੋਣੀ ਆ। ਦੂਸਰੀ ਗੱਲ ਆ, ਉਹਨੇ 8 ਵਾਲੀ ਕਹਿ ਹੀ ਨਹੀਂ ਸਕਦਾ, ਉਹਨੇ ਤਾਂ ਵਿਚਾਰੇ ਨੇ ਆਪ 10 ਬਦਲੀਆਂ ਹੋਈਆਂ ਨੇ, ਉਹ ਮੈਨੂੰ 8 ਕਿੱਥੋਂ ਕਹਿ ਦੂਗਾ? ਸੋ ਜੇ 8 ਬਦਲੀਆਂ ਨੇ, ਉਹ ਚੋਂ 4 ਤਾਂ ਮੈਂ ਉਹਦੇ ਨਾਲ ਹੀ ਬਦਲੀਆਂ ਹੋਈਆਂ ਨੇ। ਤੇ ਇਸ ਕਰਕੇ ਅਸੀਂ ਕੰਟਰੋਵਰਸੀ 'ਚ ਪੈਣਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਜੇ ਹੁਣ ਕਿਸੇ ਕੁਦਰਤ ਨੇ ਕਿਸੇ ਸਮੀਕਰਨਾਂ ਦੇ ਵਿੱਚ ਸਾਨੂੰ ਇਕੱਠੇ ਕਰ ਹੀ ਦਿੱਤਾ ਇੱਕ ਪਾਰਟੀ ਦੇ ਵਿੱਚ, ਤਾਂ ਮੈਂ ਚਾਹੁੰਦਾ ਵੀ ਸਾਰੇ ਰਲ ਕੇ ਅਸੀਂ ਪਾਰਟੀ ਲਈ ਕੰਮ ਕਰੀਏ ਤੇ ਆਉਣ ਵਾਲੇ ਸਮੇਂ 'ਚ ਸਰਕਾਰ ਬਣਾਈਏ।
ਪਰ ਜੋ ਉਹਨਾਂ ਨੇ ਸਵਾਲ ਚੱਕਿਆ ਕਿ ਪ੍ਰੋਟੋਕਾਲ ਨਹੀਂ ਫੋਲੋ ਕੀਤਾ ਗਿਆ, ਪ੍ਰੋਟੋਕਾਲ ਫੋਲੋ ਹੋਇਆ ਸੀ ਤੁਹਾਨੂੰ ਸ਼ਾਮਲ ਕਰਾਉਣ ਦਾ? ਰਾਜਾ ਵੜਿੰਗ ਨੂੰ ਪਤਾ ਸੀਗਾ ਕਿ ਤੁਸੀਂ ਸ਼ਾਮਲ ਹੋ ਰਹੇ ਹੋ? ਹਾਲਾਂਕਿ ਰਾਜਾ ਵੜਿੰਗ ਨੇ ਸਾਫ਼ ਕਹਿ ਦਿੱਤਾ ਕਿ ਮੈਨੂੰ ਨਹੀਂ ਪਤਾ ਸੀਗਾ ਵੀ ਸ਼ਾਮਲ ਹੋ ਰਹੇ ਨੇ।
ਸੋ ਚਲੋ, ਕਿਸੇ ਕਾਰਨਾਂ ਕਰਨ, ਰੁਝੇਵਿਆਂ ਕਾਰਨ ਸ਼ਾਇਦ ਉਹਨਾਂ ਗੱਲ ਨਾ ਪਹੁੰਚੀ ਹੋਵੇ। ਜੇ ਜਨਰਲ ਸੈਕਟਰੀ ਸਾਹਿਬ ਨੂੰ ਪਤਾ ਸੀ, ਸਾਡੇ ਇੰਚਾਰਜ ਸਹਿ ਇੰਚਾਰਜ ਸਾਹਿਬ ਨੂੰ ਪਤਾ ਸੀ, ਚੰਨੀ ਜੀ XCM ਰਹੇ ਨੇ ਉਹਨਾਂ ਨੂੰ ਪਤਾ ਸੀ, ਰਾਣਾ ਜੀ, ਸਾਰੇ ਸੀਨੀਅਰ ਲੀਡਰਸ਼ਿਪ ਸੀ। ਕੋਈ ਇਹ ਤਾਂ ਹੈ ਨਹੀਂ ਵੀ ਕਿਸੇ ਇੱਕ ਬੰਦੇ ਨੇ ਮੈਨੂੰ ਜੁਆਇਨ ਕਰਾਤਾ।
ਤੇ ਜੇ ਉੱਤੋਂ ਕੋਈ ਉਹਨਾਂ ਨੂੰ ਪਰਮਿਸ਼ਨ ਮਿਲੀ ਤਾਂ ਜੁਆਇਨਿੰਗ ਹੁੰਦੀ ਆ, ਇੱਦਾਂ ਜੁਆਇਨਿੰਗ ਨਹੀਂ ਹੁੰਦੀ। ਪ੍ਰੋਟੋਕੋਲ ਨੂੰ ਕਿਤੇ ਇਹਨੂੰ ਪਰੇ ਨਹੀਂ ਕੀਤਾ ਜਾ ਸਕਦਾ, ਉਹਦੇ ਮੁਤਾਬਕ ਹੀ ਇਹ ਸਾਰਾ ਕੰਮ ਹੋਇਆ। ਤੇ ਬਾਕੀ ਜਿਹੜੀਆਂ ਗੱਲਾਂ ਨੇ ਉਹ ਸਮੇਂ ਨਾਲ ਸਾਰੀਆਂ ਠੀਕ ਹੋ ਜਾਂਦੀਆਂ ਹੁੰਦੀਆਂ, ਕੋਈ ਐਸੀ ਗੱਲ ਨਹੀਂ।
ਜੁਆਇਨਿੰਗ ਹੋਣ ਤੋਂ ਬਾਅਦ ਰਾਜਾ ਵੜਿੰਗ ਦੇ ਨਾਲ ਕੋਈ ਗੱਲਬਾਤ ਹੋਈ, ਕੋਈ ਆਪਸੀ ਗੱਲ ਕੀਤੀ ਤੁਸੀਂ, ਉਹਨਾਂ ਨੇ ਤੁਹਾਡੇ ਨਾਲ ਕੀਤੀ ਜਾਂ ਤੁਸੀਂ ਉਹਨਾਂ ਨਾਲ ਗੱਲ ਕੀਤੀ ਹੋਈ? ਕਿਉਂਕਿ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਤੁਹਾਡੇ ਵੀ ਪ੍ਰਧਾਨ ਨੇ।
ਨਹੀਂ, ਮੇਰੇ ਪ੍ਰਧਾਨ ਆ, ਹੁਣ ਕੌਣ ਕਹਿੰਦਾ ਮੇਰੇ ਪ੍ਰਧਾਨ ਨਹੀਂ, ਹੁਣ ਤਾਂ ਉਹਨਾਂ ਦੀ ਮੰਨਣੀ ਪੈਣੀ ਆ, ਉਹਨਾਂ ਤੋਂ ਪਰੇ ਕਿੱਥੇ ਜਾ ਸਕਦੇ ਆ। ਸੋ ਪ੍ਰਧਾਨ ਸਾਹਿਬ ਨੇ ਤੇ ਸਾਡੇ MP ਆ, ਇਸ ਕਰਕੇ ਉਹਨਾਂ ਤੋਂ ਬਾਹਰ ਮੈਂ ਨਹੀਂ ਜਾਵਾਂਗਾ, ਜਿਵੇਂ ਉਹ ਕਹਿਣਗੇ ਅਸੀਂ ਉਵੇਂ ਹੀ ਚੱਲਾਂਗੇ।
ਗੱਲਬਾਤ ਹੋਈ ਕੋਈ ਜੁਆਇਨਿੰਗ ਤੋਂ ਬਾਅਦ?
ਨਹੀਂ, ਜੁਆਇਨਿੰਗ ਤੋਂ ਬਾਅਦ ਕੋਈ ਗੱਲ ਨਹੀਂ ਹੋਈ ਹੈਗੀ। ਜਿੱਦਣ ਇੱਥੇ ਲੁਧਿਆਣੇ ਆਉਣਗੇ ਉਦੋਂ ਜ਼ਰੂਰ ਬੈਠਾਂਗੇ, ਚਾਹ ਕੱਪ ਪੀਆਂਗੇ ਉਹਨਾਂ ਨਾਲ, ਪਿਲਾਵਾਂਗੇ ਉਹਨਾਂ ਨੂੰ।
ਪਰ ਤੁਹਾਡੀ ਜੁਆਇਨਿੰਗ ਤੋਂ ਲੈ ਕੇ ਜਿਹੜੇ ਤੁਹਾਡੇ ਪੁਰਾਣੇ ਸਾਥੀ ਨੇ ਉਹਨਾਂ ਦੇ ਵਿੱਚ ਥੋੜੀ ਜਿਹੀ ਉਹ ਹੋ ਗਈ ਹੈ ਵੀ ਇਹ ਕੜਵਲ ਸਾਹਿਬ ਕਿਉਂ ਆਏ ਨੇ ਹੁਣ।
ਇਹ ਤੁਹਾਨੂੰ ਲੱਗਿਆ, ਮੈਨੂੰ ਤਾਂ ਲੱਗਿਆ ਨਹੀਂ ਕਿਤੇ।
ਪਰ ਜਿਵੇਂ ਦੀ ਉਹਨਾਂ ਨੇ ਬਿਆਨ ਦਿੱਤੇ ਤਾਂ ਸਾਫ਼ ਹੀ ਹੁੰਦਾ ਨਾ, ਦਿਖਦਾ ਕਿ ਵੀ ਉਹ ਖੁਸ਼ ਨਹੀਂ ਹੈਗੇ ਤੁਹਾਡੇ ਪਾਰਟੀ ਜੁਆਇਨ ਕਰਨ ਤੋਂ।
ਅਸਲ 'ਚ ਨਾ ਉਹ ਪ੍ਰੋਟੋਕੋਲ ਵਾਲੇ ਸਿਸਟਮ 'ਚ ਆ ਗਏ, ਹੁਣ ਕਾਨੂੰਨ ਵਾਲੇ ਸਿਸਟਮ 'ਚ ਆ ਗਏ, ਸਿਸਟਮ ਤੋੜਨੇ ਬੰਦ ਕਰਤੇ, ਇਸ ਕਰਕੇ ਉਹਨਾਂ ਨੂੰ ਚੰਗਾ ਨਹੀਂ ਲੱਗਿਆ। ਹੁਣ ਉਹਨਾਂ ਨੇ ਕਾਨੂੰਨ ਤੋੜਨੇ ਬੰਦ ਕਰਤੇ ਹੁਣ, ਇਸ ਕਰਕੇ ਉਹਨਾਂ ਨੂੰ ਨਹੀਂ ਚੰਗਾ ਲੱਗਿਆ। ਸੋ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਚੀਜ਼ਾਂ ਨੂੰ ਮੈਂ ਹੁਣ ਬੜਾਵਾ ਦੇ ਕੇ ਮੈਂ ਖਰਾਬ ਨਹੀਂ ਕਰਨਾ ਚਾਹੁੰਦਾ ਮਾਹੌਲ ਨੂੰ। ਅਸੀਂ ਮਾਹੌਲ ਠੀਕ ਕਰਨਾਗਾ ਤਾਂ ਕਿ ਵਿਰੋਧੀ ਪਾਰਟੀਆਂ ਕੋਈ ਬੈਨੀਫਿਟ ਨਾ ਲੈ ਸਕਣ।
ਵਿਰੋਧੀ ਪਾਰਟੀਆਂ ਕਹਿੰਦੀਆਂ ਸੀਗੀਆਂ ਤੁਸੀਂ ਆਮ ਆਦਮੀ ਪਾਰਟੀ ਕਿਸੇ ਚੇਅਰਮੈਨੀਆਂ ਦੇ ਲਾਲਚ ਕਰਕੇ ਜੁਆਇਨ ਕੀਤੀ ਸੀ ਤੁਸੀਂ, ਵੀ ਹੁਣ ਉਹ ਨਹੀਂ ਮਿਲੀ ਤਾਂ ਤੁਸੀਂ ਵਾਪਸ ਕਾਂਗਰਸ 'ਚ ਆ ਗਏ।
ਸੋ ਕਿਹਨਾਂ ਨੇ ਕਹੀ ਇਹ ਗੱਲ?
ਦੂਜੀਆਂ ਪਾਰਟੀਆਂ ਦੇ ਵਿਰੁੱਧ ਜਿਹੜੇ ਨੇ,
ਦੂਜੀਆਂ ਪਾਰਟੀਆਂ 'ਚੋਂ ਕਿਸੇ ਨੇ ਤਾਂ ਕਹੀ ਹੋਣੀ ਆ ਨਾ ਕਿਸੇ।
ਜਿੱਦਾਂ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਤੇ ਭਾਜਪਾ ਵੀ ਕਹਿ ਰਹੀ ਹੈ ਕਿ ਚੇਅਰਮੈਨੀਆਂ ਦੇ ਲਾਲਚ ਦੇ ਵਿੱਚ ਗਏ।
ਬਾਈ ਜੀ ਇੱਕ ਗੱਲ ਦੱਸਾਂ, ਪਹਿਲਾਂ ਤਾਂ ਗਨਮੈਨਾਂ ਦਾ ਲਾਲਚ ਕਹਿੰਦੇ ਹੁੰਦੇ ਸੀ, ਅੱਜ ਗਨਮੈਨ ਛੱਡ ਕੇ ਆਏ ਆ ਉਹਨਾਂ ਦੇ। ਗੱਲ ਕਹੀ ਰਹੀ ਗੱਲ ਚੇਅਰ,
ਜਦੋਂ ਕਿਉਂਕਿ ਭਾਜਪਾ 'ਚ ਗਏ ਸੀ ਉਦੋਂ ਗਨਮੈਨਾਂ ਦੀ ਗੱਲ ਆਈ ਸੀ।
ਠੀਕ ਹੈ ਜੀ, ਗਨਮੈਨ ਉਹਨਾਂ ਦੇ ਛੱਡੇ। ਅੱਜ ਤਾਂ ਮੈਂ ਮੌਜੂਦਾ ਸਰਕਾਰ 'ਚ ਸੀ, ਇਹਨਾਂ ਦੇ ਗਨਮੈਨ ਛੱਡ ਕੇ ਆਇਆ, ਅੱਜ ਤਾਂ ਉਹ ਗੱਲ ਨਹੀਂ ਨਾ ਧੋਤੀ ਗਈ ਨਾ। ਰਹੀ ਗੱਲ ਇਹਨਾਂ ਦੀ ਵੀ ਚੇਅਰਮੈਨੀ ਦੀ, ਮੈਂ ਉਹ ਬੰਦਾ ਨਾ ਮੈਂ ਜ਼ਿੰਦਗੀ ਦੇ ਵਿੱਚ ਰਾਜਨੀਤੀ ਲਈ ਝੂਠ ਵੇਚ ਕੇ ਆਪਣੇ ਬੱਚਿਆਂ ਲਈ, ਪਰਿਵਾਰ ਲਈ ਪਾਪ ਇਕੱਠੇ ਕੀਤੇ, ਨਾ ਮੈਂ ਕਰਨੇ ਆ। ਬਿਨਾਂ ਸ਼ਰਤ ਉੱਧਰ ਗਿਆ ਸੀ, ਬਿਨਾਂ ਸ਼ਰਤ ਇੱਧਰ ਆਇਆ। ਸਰਪੰਚੀ ਦੀ ਟਿਕਟ ਦਾ ਵੀ ਕੋਈ ਵਾਅਦਾ ਨਹੀਂ ਕਰਕੇ ਆਇਆ ਕਾਂਗਰਸ ਦੇ ਵਿੱਚ, ਤੇ ਨਾ ਹੀ ਸਰਪੰਚੀ ਦਾ ਉੱਧਰ ਵਾਅਦਾ ਕਰਕੇ ਗਿਆ ਸੀ। ਉਹਨਾਂ ਲਈ ਕੰਮ ਕਰਕੇ ਆਇਆ। ਉਹਨਾਂ ਨੂੰ ਇਹ ਗੱਲ ਬੋਲਣ ਤੋਂ ਪਹਿਲਾਂ ਸੋਚਣੀ ਚਾਹੀਦੀ ਆ ਵੀ ਉਹ ਸਾਡਾ ਫਾਇਦਾ ਕਰਕੇ ਗਿਆ ਜਾਂ ਨੁਕਸਾਨ ਕਰਕੇ ਗਿਆ ਜਾਂ ਸਾਡੇ ਤੋਂ ਕੋਈ ਬੈਨੀਫਿਟ ਲੈ ਕੇ ਗਿਆ। ਕਿਸੇ ਵੀ ਪਾਰਟੀ ਦੇ ਵਿੱਚ, ਮੈਂ ਕਾਂਗਰਸ 'ਚ ਰਿਹਾ, ਜੇ ਅੱਜ ਕਾਂਗਰਸ 'ਚ ਵਾਪਸੀ ਹੋਈ ਆ ਨਾ, ਜੇ ਕਰੈਕਟਰ ਮਾੜਾ ਹੁੰਦਾ, ਛਿੱਟੇ ਪਏ ਹੁੰਦੇ, ਮੈਨੂੰ ਕਿਸੇ ਨੇ ਵਾਪਸੀ ਨਹੀਂ ਕਰਾਉਣੀ ਸੀ। ਜੇ ਬੀਜੇਪੀ ਦੇ ਵਿੱਚ ਰਿਹਾ, ਮੈਨੂੰ ਕੰਮ ਦੀ ਜ਼ਰੂਰ ਆਫਰ ਹੋਈ ਹੋਣੀ ਆ, ਕਿਉਂਕਿ ਮੈਂ ਵੀ ਰੇਲਵੇ ਦੇ ਪਾਰਟਸ ਬਣਾਉਣਾ, ਪਰ ਮੈਂ ਉਹ ਸਾਰੀਆਂ ਚੀਜ਼ਾਂ ਛੱਡ ਕੇ ਪਿੱਛੇ ਮੈਂ ਲੋਕਾਂ ਦੇ ਹਿੱਤਾਂ ਲਈ ਵਧਿਆ ਸੀਗਾ।
ਆਈਆਂ ਸੀਗੀਆਂ ਆਫਰਾਂ?
ਸੋ ਆਫਰਾਂ ਤਾਂ ਕਿਉਂ ਨਹੀਂ ਹੁੰਦੀਆਂ ਜੀ, ਪਾਰਟੀ ਵੱਲੋਂ ਹਰਕ ਨਹੀਂ, ਹੁੰਦੀਆਂ ਹੀ ਹੁੰਦੀਆਂ ਨੇ। ਤੁਸੀਂ ਦੇਖੋ ਕਿਹੜੀ ਆਪਸ਼ਨ ਚੂਜ਼ ਕਰਨੀ ਆ, ਲੋਕਾਂ ਦੇ ਕੰਮ ਚੂਜ਼ ਕਰਨੇ ਆ ਜਾਂ ਆਪਣੇ ਪਰਸਨਲ ਕੰਮ ਚੂਜ਼ ਕਰਨੇ। ਸੋ ਮੈਂ ਤਾਂ ਲੋਕਾਂ ਦੇ ਕੰਮਾਂ ਨੂੰ ਗਿਆ ਸੀ, ਮੈਨੂੰ ਉੱਥੇ ਉਹ ਚੀਜ਼ ਦਾ ਨਹੀਂ ਉਹਦਾ ਸਪੋਰਟ ਮਿਲੀ ਜਾਂ ਸਾਥ ਮਿਲਿਆ, ਜਿਹਦੇ ਕਰਕੇ ਇੱਕ ਸਟੈਪ ਹੋਰ ਅੱਗੇ ਹੋਏ। ਉੱਥੇ ਵੀ ਦੇਖ ਲਿਆ, ਘੁੰਮ ਫਿਰ ਕੇ ਮੇਲਾ ਸਾਰਾ ਦੇਖ ਲਿਆ।
ਫਿਰ ਸੋਚਿਆ ਨਹੀਂ ਵੀ ਜੇ ਇੰਨੀਆਂ ਵਧੀਆ ਆਫਰਾਂ ਨੇ, ਬਿਜ਼ਨਸ ਤਾਂ ਹੋਰ ਵੀ ਵਧਾ ਸਕਦੇ ਹਾਂ ਅਸੀਂ?
ਮੈਂ ਨਾ ਗੰਦ 'ਚ ਮੂੰਹ ਨਹੀਂ ਮਾਰਿਆ ਕਦੇ, ਆਪਦੇ ਦਮ ਆ ਮੇਰੇ 'ਚ। ਮੈਂ ਇੰਨੇ ਔਖੇ ਦੌਰ 'ਚੋਂ ਨਿਕਲ ਕੇ ਆ ਗਿਆ ਤੇ ਮੈਂ ਅੱਜ ਆ ਕੇ ਇਹ ਕੰਮ ਕਰੂੰਗਾ ਤਾਂ ਮੈਂ ਰੱਬ ਨੂੰ ਜਾਣ ਦੇਣੀ ਆ। ਮੈਂ ਨੰਬਰਾਂ ਵਾਲੀ ਗੇਮ 'ਚ ਨਹੀਂ ਪੈਂਦਾ। ਪੈਸਾ ਇੱਕ ਹੱਦ ਤੋਂ ਬਾਅਦ ਨੰਬਰਜ਼ ਹੁੰਦੇ ਆ। ਮੈਂ ਨੰਬਰਾਂ ਵਾਲੀ ਗੇਮ 'ਚ ਪੈ ਕੇ ਪਾਪ ਇਕੱਠੇ ਨਹੀਂ ਕਰਨੇ। ਮੈਨੂੰ ਐਸੀ ਕਮਾਈ ਦੀ ਕੋਈ ਜ਼ਰੂਰਤ ਨਹੀਂ, ਦਸਾਂ ਨੋਹਾਂ ਦੀ ਕਿਰਤ ਕਰਕੇ ਕਮਾਉਂਦੇ ਆ। ਕੰਮ ਕਰਨ ਦਾ ਮਹਾਰਾਜ ਨੇ ਜਿਹੜੀ ਅਕਲ ਦਿੱਤੀ ਹੋਈ ਆ ਨਾ, ਉਦੋਂ ਉੱਤੇ ਕੁਛ ਨਹੀਂ ਹੁੰਦਾ। ਸਾਨੂੰ ਮਹਾਰਾਜ ਨੇ ਉਹ ਟੈਲੈਂਟ ਦਿੱਤਾ ਹੋਇਆ, ਸਾਨੂੰ ਪੈਸੇ ਕਮਾਉਣੇ ਆਉਂਦੇ ਆ, ਇਸ ਕਰਕੇ ਸਾਨੂੰ ਉਹਨਾਂ ਕੰਮਾਂ ਦੇ ਵਿੱਚ ਜਾਣ ਦੀ ਲੋੜ ਨਹੀਂ।
ਕੜਵਲ ਸਾਹਿਬ, ਇਹ ਵੀ ਹੁਣ ਸਮੀਕਰਨ ਦੇਖਣ ਨੂੰ ਮਿਲ ਰਿਹਾ ਕਿ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੀ ਜੋ ਦਿਖਦਾ ਹੈ, ਕਹਿੰਦੇ ਕਿ ਬਣਦੀ ਨਹੀਂ ਬਹੁਤੀ, ਸਿਮਰਜੀਤ ਸਿੰਘ ਬੈਂਸ ਦੀ ਰਾਜਾ ਵੜਿੰਗ ਨਾਲ ਜ਼ਿਆਦਾ ਬਣਦੀ, ਇਸ ਕਰਕੇ ਆਸ਼ੂ ਜੀ ਨੇ ਤੁਹਾਨੂੰ ਸ਼ਾਮਲ ਕਰਾ ਲਿਆ। ਕੋਈ ਐਦਾਂ ਦੀ ਗੱਲਬਾਤ ਹੈਗੀ ਆ?
ਨਹੀਂ ਦੇਖੋ, ਕਹਿੰਦੇ ਹੁੰਦੇ ਆ ਕਿਸੇ ਬੰਦੇ ਦਾ ਆਏ ਦਾ ਫਾਇਦਾ ਹੀ ਹੁੰਦਾ ਹੁੰਦਾ, ਗਏ ਦਾ ਨੁਕਸਾਨ ਹੀ ਹੁੰਦਾ ਹੁੰਦਾ। ਜੇ ਕੋਈ ਮੇਰੀ ਜਗ੍ਹਾ, ਮੈਂ ਕਹਿੰਦਾ ਮੇਰਾ ਹੀ ਕੋਈ ਅਗਰ ਥੱਲੇ ਜੂਨੀਅਰ ਹੋਵੇ, ਜੇ ਉਹਨੂੰ ਵੀ ਪਾਰਟੀ ਲੈ ਲੂ, ਮੈਂ ਇਤਰਾਜ਼ ਕਰੂੰਗਾ? ਮੈਂ ਨਹੀਂ ਇਸ ਗੱਲ ਦਾ ਮੈਂ ਕੋਈ ਇਤਰਾਜ਼ ਨਹੀਂ ਕਰਦਾ। ਕੋਈ ਸੀਨੀਅਰ ਆਉਂਦਾ ਹੋਵੇ, ਮੈਨੂੰ ਉਸ ਗੱਲ ਦਾ ਕੋਈ ਇਤਰਾਜ਼ ਨਹੀਂ ਹੈਗਾ। ਤਾਂ ਮੈਨੂੰ ਉਹਨਾਂ ਦੀਆਂ ਗੱਲਾਂ 'ਚ ਵੀ ਕੋਈ ਇਤਰਾਜ਼ ਤਾਂ ਦਿਖਿਆ ਨਹੀਂ, ਇਤਰਾਜ਼ ਨਹੀਂ ਦਿਖਿਆ, ਪ੍ਰੋਟੋਕੋਲ ਜ਼ਰੂਰ ਦਿਖਿਆ ਹੈਗਾ।
ਉਹ ਇਤਰਾਜ਼ ਹੀ ਹੁੰਦਾ ਜੀ।
ਉਹ ਅੱਖ ਆਪਦੀ ਆਪਦੀ, ਮੇਰੀ ਅੱਖ 'ਚ ਤਾਂ ਲੱਗਿਆ ਨਹੀਂ ਗਾ, ਤਾਂ ਤੁਹਾਡੀ ਅੱਖ 'ਚ ਲੱਗਿਆ ਹੋਊਗਾ, ਮੈਨੂੰ ਨਹੀਂ ਲੱਗਿਆ ਹੈਗਾ।
ਲੱਗਦਾ ਨਹੀਂ ਵੈਸੇ ਹਜੇ 27 ਤਾਂ ਦੂਰ ਹੈ, ਕਿਉਂਕਿ ਤੁਸੀਂ ਵੀ ਹਲਕਾ ਆਤਮਨਗਰ 'ਚੋਂ ਹੀ ਲੜੇ ਸੀਗੇ ਤੇ ਹਲਕਾ ਆਤਮਨਗਰ 'ਚ ਉਹ ਵੀ ਰਿਪਰੈਜ਼ੈਂਟ ਕਰਦੇ ਨੇ, ਤੇ ਦੋਨੋਂ ਜਦੋਂ ਸਟਰੋਂਗ ਕੈਂਡੀਡੇਟ ਆਤਮਨਗਰ ਦੇ ਵਿੱਚ ਹੋਣਗੇ ਤਾਂ ਫਿਰ ਉਦੋਂ ਸਿਚੁਏਸ਼ਨ ਕੀ ਬਣੇਗੀ?
ਜੋ ਪਾਰਟੀ ਦਾ ਫੈਸਲਾ, ਪਾਰਟੀ ਫੈਸਲਾ ਵਧੀਆ ਹੀ ਲਊਗੀ ਨਾ। ਜੋ ਪਾਰਟੀ ਫੈਸਲਾ ਲਊਗੀ, ਮੈਂ ਤੁਹਾਨੂੰ ਵਾਅਦਾ ਕਰਦਾ, ਮੈਂ ਉਹ 'ਤੇ ਫੁੱਲ ਚੜਾਊਂਗਾ।
ਜੇ ਪਾਰਟੀ ਨੇ ਬੈਂਸ ਸਾਹਿਬ ਨੂੰ ਟਿਕਟ ਦਿੱਤੀ ਤਾਂ ਤੁਸੀਂ ਨਾਲ ਕੰਪੇਨਿੰਗ ਕਰੋਗੇ?
ਯਾਰ ਮੈਂ ਪਾਰਟੀ, ਮੈਂ ਕਹਿੰਦਾ ਜੀ ਫਿਰ ਤਾਂ ਕੋਈ ਮਤਲਬ ਹੀ ਨਹੀਂ ਰਹਿ ਗਿਆ ਯਾਰ।
ਹਾਂ
ਜਦੋਂ ਆਪਾਂ ਕਹਿ ਜੋ ਪਾਰਟੀ ਫੈਸਲਾ ਕਰੂ ਮੈਨੂੰ ਉਹ ਮਨਜ਼ੂਰ ਆ, ਤੇ ਪਾਰਟੀ ਨੇ ਹੀ ਦੇਖਣਾ ਨਾ ਵੀ ਕੜਵਲ ਨੂੰ ਕਿੱਥੇ ਰੱਖਣਾ, ਤੇ ਪਾਰਟੀ ਉਹ ਵੀ ਦੇਖ ਕੇ ਫੈਸਲਾ ਲਊਗੀ ਨਾ।
ਜੀ।
ਸੋ ਇਸ ਕਰਕੇ ਜੋ ਫੈਸਲਾ ਲਊ ਮੈਨੂੰ ਮਨਜ਼ੂਰ ਆ।
ਆਸ਼ੂ ਜੀ ਦੀ ਕੰਪੇਨ ਕਿਸ ਤਰ੍ਹਾਂ ਚੱਲ ਰਹੀ ਆ ਹੁਣ? ਨਾਲ ਜਾ ਰਹੇ ਹੋ ਤੁਸੀਂ ਮੀਟਿੰਗਾਂ ਤੇ?
ਬਿਲਕੁਲ, ਇਸ ਤੋਂ ਬਾਅਦ ਹੁਣ ਅੱਗੇ ਮੀਟਿੰਗਾਂ ਦਾ ਹੀ ਦੌਰ ਆ, ਸਵੇਰ ਦਾ ਵੀ ਇਹੀ ਚੱਲ ਰਿਹਾ ਔਰ ਬਹੁਤ ਵਧੀਆ ਜਿਹੜਾ ਲੋਕਾਂ ਦਾ ਜਿਹੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲੋਕਾਂ ਨੂੰ ਇੱਕ ਗੱਲ ਪਤਾ, ਅੱਜ ਕਹਿੰਦੇ ਨੇ ਵੀ ਉਹ ਸਰਕਾਰ ਵਾਲੇ ਆ। ਜੇ ਉਹ ਸਰਕਾਰ ਵਾਲੇ ਨੇ, ਸਰਕਾਰ ਕਿੰਨੀ ਦੇਰ ਦੀ ਰਹਿ ਗਈ, ਸਰਕਾਰ ਦੀ ਚੱਲਣੀ ਕਿੰਨੀ ਕੁ ਆਉਣ ਵਾਲੇ ਸਮੇਂ 'ਚ, ਸਿਰਫ ਸਾਲ 6 ਮਹੀਨਿਆਂ ਦੀ ਗੇਮ ਆ। ਉਸ ਤੋਂ ਬਾਅਦ ਇਸੇ ਆਸ਼ੂ ਨੇ ਲੋਕਾਂ ਦੇ ਕੰਮ ਕਰਨੇ ਆ ਤੇ ਸਾਰਿਆਂ ਨੇ ਇਹ ਗੱਲ ਸਮਝ ਚੁੱਕੇ ਨੇ ਵੀ ਜਿਹੜਾ ਦਲੇਰ ਔਰ ਨਿਡਰਤਾ ਨਾਲ ਕੰਮ ਕਰਨ ਵਾਲਾ ਲੀਡਰ ਉਹੀ ਹੁੰਦਾ। ਜੇ ਪਟਾਕਾ ਚੱਲ ਜੇ ਤੇ ਗੋਲੀ ਸਮਝ ਕੇ ਕਈ ਤਾਂ ਲੀਡਰ ਭੱਜ ਜਾਂਦੇ ਨੇ, ਪੈਸੇ ਵਾਲਾ ਤਾਂ ਪਹਿਲਾਂ ਭੱਜ ਜਾਂਦੇ ਹੁੰਦੇ ਆ ਵੀ ਕਿਤੇ ਮੈਂ ਨਾ ਕਿਤੇ ਕੁਛ ਮੈਨੂੰ ਨਾ ਕੁਛ ਹੋ ਜੇ, ਤੇ ਜਿਹੜੇ ਜੁਝਾਰੂ ਹੁੰਦੇ ਆ ਉਹ ਲੜਾਈ ਲੜਦੇ ਆ। ਤੇ ਆਸ਼ੂ ਜੁਝਾਰੂ ਆ, ਤੇ ਦੂਜੇ ਕੈਂਡੀਡੇਟ ਨੇ ਜਿਹੜੇ ਉਹ ਤੁਹਾਨੂੰ ਪਤਾ ਹੀ ਆ ਵੀ ਉਹ ਕਿੰਨਾ ਕੁ ਜੁਝਾਰੂ ਨੇ, ਕਿੰਨਾ ਕੁ ਅੜਨ ਲੜਨ ਖੜਨ ਵਾਲੇ ਨੇ ਲੋਕਾਂ ਲਈ। ਤੇ ਆਸ਼ੂ ਜਿਹੜਾ ਇਸ ਕਰਕੇ ਲੋਕ ਉਹਨਾਂ ਨੂੰ ਵੋਟ ਆਪਣਾ ਕੀਮਤੀ ਪਾਉਣਗੇ ਤੇ ਉਹਨਾਂ ਦੇ ਰਿਜ਼ਲਟ ਵੀ ਉਹਨਾਂ ਨੂੰ ਮਿਲਣਗੇ।
ਆਖਰੀ ਸਵਾਲ ਕੜਵਲ ਸਾਹਿਬ, ਜੋ ਸਵਾਲ ਉੱਠਦੇ ਨੇ ਕਿ ਨਾਰਾਜ਼ਗੀਆਂ ਕਾਂਗਰਸ 'ਚ ਖਿੱਚੋਤਾਣ ਦਿਖਦੀ ਹੈ, ਤੁਸੀਂ ਹੁਣ ਹਜੇ ਹਾਲਾਂਕਿ ਤੁਹਾਨੂੰ 2-3 ਦਿਨ ਹੀ ਹੋਏ ਸ਼ਾਮਲ ਹੋਏ ਨੂੰ, ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਹੋ ਕਿ ਪਾਰਟੀ ਇਕੱਠੀ ਹੈ, ਲੀਡਰਸ਼ਿਪ ਇਕੱਠੀ ਹੈ, ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ?
ਬਿਲਕੁਲ, ਵਿਰੋਧੀ ਜ਼ਿਆਦਾ ਰੌਲਾ ਪਾਉਂਦੇ ਆ, ਉਹਨਾਂ ਨੂੰ ਜ਼ਿਆਦਾ ਟੈਨਸ਼ਨ ਆ। ਅਸਲ ਅੰਦਰ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ, ਸਾਰੇ ਇੱਕ ਮੁੱਠ ਹੋ ਕੇ ਕੰਮ ਕਰ ਰਹੇ ਆ ਔਰ ਜੇ ਰਿਜ਼ਲਟ ਬੈਟਰ ਆਉਣਗੇ ਤਾਂ ਹੀ ਅੱਗੇ ਵਾਲੀ ਸਰਕਾਰ ਬਣਨੀ ਆ। ਇਸ ਕਰਕੇ ਸਾਰਿਆਂ ਨੂੰ ਪਤਾ ਤੇ ਕਾਂਗਰਸ ਹੀ ਇਸ ਕਰਕੇ ਸਾਰੇ ਮਿਹਨਤ ਕਰ ਰਿਹਾ ਵੀ ਆਉਣ ਵਾਲੇ ਸਮੇਂ 'ਚ ਸਰਕਾਰ ਬਣਾਈਏ।
ਬਹੁਤ ਬਹੁਤ ਧੰਨਵਾਦ। ਤੇ ਇਹ ਸਨ ਸਾਡੇ ਨਾਲ ਕਮਲਜੀਤ ਸਿੰਘ ਕੜਵਲ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤਾਂ ਕਹਿੰਦੇ ਪ੍ਰੋਟੋਕਾਲ ਫੋਲੋ ਹੋਇਆ ਸੀ, ਹਰ ਕਿਸੇ ਨੂੰ ਦੱਸਿਆ ਗਿਆ ਸੀਗਾ ਕਿ ਇਹਨਾਂ ਨੂੰ ਸ਼ਾਮਲ ਕਰਾਇਆ ਜਾ ਰਿਹਾ, ਪਰ ਬਸ ਐਵੇਂ ਇੱਕ ਮੁੱਦਾ ਜਿਹੜਾ ਉਹ ਬਣਾਇਆ ਜਾ ਰਿਹਾ ਚੋਣਾਂ ਦੇ ਵਿੱਚ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana spokesman, ਲੁਧਿਆਣਾ।